ਉਹ ਵੇ ਕੁਰਸੀ ਪਰਾਂ ਪਈ ਆ, ਕੁਰਸੀ ਹੋਰ ਲਿਆਂਦੀ ਉੱਥੇ, ਕੁਰਸੀਆਂ ਘਰ ਹੋਣੀਆਂ ਉੱਥੇ। ਤੇ ਬਾਹਰ ਮੋਟਰ ਤੇ ਵੇਖ ਕੇ ਆ, ਦੋ ਪਈਆਂ ਹੁੰਦੀਆਂ ਉੱਥੇ, ਵੇਖ ਲੈਂਦੀਆਂ।
ਬਾਬਾ ਕੋਈ ਨਹੀਂ, ਕੋਈ ਗੱਲ
ਇੱਥੇ ਆ ਜਾਓ।
ਬਹਿ ਬਹਿ ਮਨਪ੍ਰੀਤ,
ਨਹੀਂ, ਨਹੀਂ ਨਹੀਂ, ਕੋਈ ਬਿਲਕੁਲ ਬੈਠੋ ਤੁਸੀਂ, ਉਹ
ਕੋਈ ਨਹੀਂ, ਫਿਰ ਕੋਈ ਨਹੀਂ, ਬਹਿ ਜਾਓ।
ਜਾ ਉੱਥੋਂ ਬਾਹਰੋਂ ਵੇਖ ਕੇ ਲਿਆ ਲੈ ਉਹ ਮੁੜ ਕੇ ਕਿੱਥੇ ਖਲੋਣਾ ਕੰਮ।
ਕੋਈ ਗੱਲ ਨਹੀਂ, ਬੈਠੋ ਬਾਈ, ਬਹਿ ਯਾਰ। ਨਹੀਂ ਯਾਰ, ਬਹਿ ਤਾਂ ਸਹੀ ਨਾ ਮੈਂ ਉਹ ਮਰ ਤੇ ਵੇਖਣਗੇ ਮਾੜਾ ਜਿਹਾ ਵੀ ਕੀ ਕਰਦਾ ਕੁੱਤਾ।
ਫਰਸ਼ ਕਰ ਸਕਦਾ ਯਾਰ।
ਅਸੀਂ ਕਰ ਲਾਂਗੇ, ਕਰ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਾਂ ਵੀ ਉਹ ਕਰਨਾ ਜਿਹੜਾ
ਹਾਂ, ਅਸੀਂ ਤਾਂ ਵੇਖਣਾ ਵੀ ਕੀ ਕਰਦਾ।
ਮਣੀ ਪਾਉ ਇੱਥੇ
ਥੋੜੀ ਜਿਹੀ ਝੋਟੀ ਇੱਧਰ ਨੂੰ ਕਰਨੀ ਜੇ,
ਸਭ ਕੁਝ ਕਰਾਂਗੇ, ਸਭ ਕੁਝ ਕਰਾਂਗੇ।
ਟਾਈਮ ਵੇਖ ਕੇ ਤੇ ਫਿਰ ਬੱਚਾ ਛੱਡਿਓ ਜੀ।
ਅਸੀਂ ਖੁਰਲੀ ਖਾਲੀ ਚੈੱਕ ਕਰਨੀ ਅਸੀਂ।
ਹਾਂ, ਕਈ ਕੋਈ ਚਾਹੀਦਾ ਵੀ ਹੈ।
ਹਾਂ,
ਮਨਪ੍ਰੀਤ, ਕਿੰਨਾ ਟਾਈਮ ਹੋ ਗਿਆ?
ਲਾਈਟ ਦਾ ਨਹੀਂ ਪਤਾ, ਕਰ 2 ਮਿੰਟ ਪਹਿਲਾਂ ਸਗੋਂ।
6:12।
ਲਾਈਵ ਤੇ ਚੱਲਣ ਦਿਆ ਏ।
ਉਹ ਉਦੋਂ ਚੱਲੂਗਾ ਜਦੋਂ ਲਾਲ ਤੇ ਕਰਦੇ।
ਅੱਛਾ,
ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ।
ਟੂਬ ਦਾ ਨਹੀਂ ਉਹ ਭਰੋਸਾ ਬੰਦਾ ਜੇ
ਮੈਂ ਨਾ ਭਰੋਸਾ ਦਾ
ਤਕਰੀਬਨ ਬਹੁਤੇ ਲੋਕ ਜਾਣਦੇ ਆ ਕਿ ਆਪਾਂ ਕੱਲ੍ਹ ਦੀ ਇੱਕ ਲਾਈਵ ਮਿਲਕਿੰਗ ਸ਼ੁਰੂ ਕੀਤੀ ਆ,
ਉਹ ਸੜੀ
ਜਿਹੜੀ ਕਿ ਪਿੰਡ ਵਲਟੋਹਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ,
ਯਾਰ। ਚੁੱਕ ਰਿਹਾ,
ਦਿਓਲ ਡੇਅਰੀ ਫਾਰਮ,
ਚੁੱਕ ਰਿਹਾ।
ਅੰਕਲ ਰਸਾਲ ਸਿੰਘ ਦਿਓਲ ਉਹਨਾਂ ਦੇ ਫਾਰਮ ਤੇ ਇਹ ਝੋਟੀ ਆਪਾਂ ਦੋ ਦੰਦ ਜਿਹੜੀ ਆ ਉਹ ਲਾਈਵ ਸਟਾਰਟ ਕਰਨ ਲੱਗੇ ਆ। ਫੇਰ
ਨਹੀਂ ਕਰਨੇ ਦੇ
ਇਸ ਟਾਈਮ ਆਪਾਂ ਦੂਜੀ ਪੱਕੀ ਚਵਾਈ ਜਿਹੜੀ ਉਹ ਕਰਨ ਲੱਗੇ ਆ। ਰਾਤੀ ਆਪਾਂ 6:15 ਤੇ ਖਾਲੀ ਕੀਤੀ ਸੀ। ਸਵੇਰੇ ਪਹਿਲੀ ਚਵਾਈ ਜਿਹਦੇ ਵਿੱਚ ਦੁੱਧ ਹੋਇਆ 9 ਕਿਲੋ ਤੇ 830 ਗ੍ਰਾਮ। ਸਰਬਜੀਤ ਸਿੰਘ ਢਿੱਲੋਂ ਵੀਰ ਜੁੜ ਗਏ, ਗੁੱਡ। ਸ਼ਰੀਫ ਖਾਨ ਵੀਰ ਜੁੜ ਗਿਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪਠਾਨਕੋਟ ਤੋਂ। ਸੋ ਇੱਧਰ ਯਾਦ ਮਾਝੇ ਵਾਲਾ ਪੇਜ ਤੋਂ ਜੁੜ ਗਏ ਨੇ, ਗੁੱਡ। ਸੋ ਜਿੰਨੇ ਵੀ ਸੱਜਣ ਨਾਲ ਜੁੜੇ ਆ, ਆਵਾਜ਼ ਦੱਸ ਦਿਓ ਕਿ ਕਲੀਅਰ ਆ ਰਹੀ ਆ।
ਦਸ ਵੀ ਗੰਢ ਖੋਲ ਦੀ,
ਕਿੰਨਾ ਟਾਈਮ ਹੋ ਗਿਆ ਜੀ ਵੇਖਿਓ?
ਗੰਢ ਖੋਲ ਲਾ,
ਗੰਢ ਜੀ ਨਾ ਵਿੱਚ ਅੜ ਜਾਂਦੀ ਹੋਵੇ।
6:14।
ਖੋਲ ਦੇ ਗੰਢ।
ਬੱਚਾ ਛੱਡਣ ਗਏ?
ਮਨਪ੍ਰੀਤ ਆ ਬੱਚਾ
ਨਹੀਂ ਲਈਏ, ਲਿਆਓ ਬੱਚਾ, ਚੱਲ ਲਾ ਉੱਤਰ ਲਾ ਆ ਪਾਣੀ
ਲਿਆਓ ਬੱਚਾ।
ਖੁੱਲ ਗਿਆ।
ਸੋ ਨਾਲ ਦੀ ਨਾਲ ਹੀ ਲਿੰਕ ਜਿਹੜਾ ਉਹ ਸ਼ੇਅਰ ਕਰੀ ਜਾਇਓ ਜੀ ਅੱਗੇ ਗਰੁੱਪਾਂ ਦੇ ਵਿੱਚ ਵੀ, ਤਾਂ ਕਿ ਹੋਰ ਵੀ ਸੱਜਣ ਜਿਹੜੇ ਉਹ ਜੁੜ ਸਕਣ।
ਆ
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਲੈਂਦਾ ਮਨਪ੍ਰੀਤ
ਬਾਜ ਸਿੰਘ ਸਰਪੰਚ ਜੁੜ ਗਏ ਨੇ, ਨਰਿੰਦਰ ਪੂਨੀਆ ਜੁੜ ਗਏ। ਥੋੜ੍ਹੀ ਜਿਹੀ ਐਂ ਨੂੰ ਕਰ ਲਓ ਪਿੱਛੋਂ, ਸਿੱਧੀ ਹੋ ਜਾਊਗੀ ਨਾ ਫਿਰ। ਖਲੋ ਜਾ ਇੱਕ ਮਿੰਟ, ਥੋੜ੍ਹੀ ਜਿਹੀ ਐਂ ਨੂੰ ਕਰ ਲਈ ਪਿੱਛੋਂ।
ਹਾਂ,
ਉਹ ਮੜਾ ਜਿਹਾ
ਚਲੋ ਓਕੇ,
ਲਿਆ ਲਿਆ ਹੁਣ ਫਿਰ ਲਿਆ।
ਆ ਗਈ ਲਾਈਟ।
ਲਿਆ ਲੈ ਲਿਆ।
ਪੱਟੀ ਪਾਸੇ ਕਰ ਲਾ।
ਸੋ 6:15 ਦਾ ਸਮਾਂ ਹੋ ਗਿਆ ਤੇ ਬੱਚਾ ਛੱਡਤਾ ਵਾ। ਮਨਪ੍ਰੀਤ ਸਿੰਘ ਰਿੰਕੂ ਵੀਰ ਜੁੜ ਗਏ ਨੇ, ਗੁੱਡ ਕਹਿੰਦੇ ਆਵਾਜ਼ ਓਕੇ ਆ। ਨਾਲ ਗਿੰਦਰ ਹੇਰੀਆ ਵੀਰ ਜੁੜ ਗਿਆ, ਗੁੱਡ ਵੀਰ ਜੀ। ਸ਼ਰੀਫ ਖਾਨ ਵੀਰ ਕਹਿੰਦਾ ਵੀ ਮੈਂ 5100 ਦਾ ਮਾਨ ਸਨਮਾਨ ਕਰਨਾ ਵਾ ਇਸ ਲਾਈਵ ਚਵਾਈ ਦੇ ਜਦੋਂ ਐਂਡ ਹੋਣਾ ਵਾ। ਸੋ ਬਹੁਤ ਸੱਜਣ ਜਿਹੜੇ ਮਨ ਦੇ ਵਿੱਚ ਸ਼ੌਂਕ ਰੱਖਦੇ ਆ। ਇਹਦੀ ਡਿਟੇਲ ਤੁਹਾਨੂੰ ਦੱਸ ਦਈਏ, ਦੋ ਦੰਦ ਝੋਟੀ ਆ, ਮਾਇਆ ਮੱਝ ਦੀ ਭੈਣ ਆ, ਵੱਡੀ ਮੱਝ ਦੀ ਇਹ ਧੀ ਆ। ਮਾਂ ਇਹਦੀ ਇਸ ਟਾਈਮ ਕਾਫੀ ਉਮਰ ਦੀ ਹੋ ਗਈ ਆ, ਤਕਰੀਬਨ ਉਹ 20 ਸੂਏ ਸੂਈ ਆ ਤੇ ਜਿੰਨੀ ਵਾਰ ਵੀ ਉਹਨੇ ਬੱਚਾ ਦਿੱਤਾ ਹੀਰੇ ਹੀ ਪੈਦਾ ਕੀਤੇ ਆ।
ਨਹੀਂ ਨਹੀਂ, ਲਾਸਟ ਇੱਕ ਨਹੀਂ ਨਹੀਂ, ਇਦੋਂ ਮੁੜ ਕੇ ਕੱਟਾ ਲਾਸਟ।
ਪਿਸਟਲ ਡੇਅਰੀ ਫਾਰਮ ਵਾਲੇ ਵੀਰ ਗੋਰਾ ਇੱਥੇ ਪਹੁੰਚੇ ਵੀ ਆ, ਗੁੱਡ। ਸਤਨਾਮ ਸਿੰਘ ਕਹਿੰਦੇ ਨਾਗ ਦੀ ਡਾਕਟਰ ਆ।
ਹਾਂ।
ਉਹ ਵੀ ਨਾ ਪਸਮਾ ਦੇ।
ਹਾਂਜੀ, ਨਾਗਬੁੱਲ ਦੀ ਧੀ ਆ ਜੀ ਇਹ। ਤੇ ਬਾਕੀ ਜੇ ਮਾਂ ਵਾਲੇ ਬੰਨੇ ਜਾਈਏ ਤੇ ਮਾਂ ਬਹੁਤ ਜ਼ਿਆਦਾ ਚੰਗੀ ਇਹਦੀ, ਕਿਉਂਕਿ ਉਹਨੇ ਜਿੰਨੇ ਵੀ ਬੱਚੇ ਅੱਜ ਤੱਕ ਦਿੱਤੇ ਆ।
ਅੱਛਾ ਜੀ।
ਹਾਂਜੀ, ਬਾਲਟੀਆਂ ਦੋਵੇਂ ਵਿਖਾ ਦਿਓ ਅੰਕਲ। ਬਾਲਟੀਆਂ ਤੁਸੀਂ ਵੇਖ ਸਕਦੇ ਬਿਲਕੁਲ ਓਕੇ ਆ ਤੇ ਚਵਾਈ ਜਿਹੜੀ ਉਹ ਸ਼ੁਰੂ ਹੋਣ ਲੱਗੀ ਆ।
ਆਹੋ, ਮੈਂ ਨਹੀਂ ਗੁਰੂਆ, ਤੂੰ ਘਰੇ ਰਹਿ ਕੇ ਕਰੀ ਪਾਕਿਸਤਾਨ ਲੈ ਜਾ ਆਪਣੀ। ਇਹ ਤਾਂ ਕੋਈ ਸੰਜੋਗ ਹੋਣਾ।
ਅੱਜ ਠੰਡ ਦਾ ਮਾਹੌਲ ਵੀ ਪੂਰਾ ਬਣ ਗਿਆ ਵਾ। ਪ੍ਰਗਟ ਸਿੰਘ ਵੀਰ ਜੁੜ ਗਿਆ। ਇਹ ਲਾਸਟ ਚਵਾਈ ਨਹੀਂ ਵੀਰੇ, ਸਵੇਰੇ ਫਾਈਨਲ ਕਰਾਂਗੇ। ਥਰਡ ਚਵਾਈ ਜਿਹੜੀ ਉਹ ਹੋਊਗੀ ਉਹ ਸਵੇਰੇ ਹੋਊਗੀ। ਸਵੇਰੇ ਆਪਾਂ ਫਾਈਨਲ ਚਵਾਈ ਜਿਹੜੀ ਉਹ ਕਰਾਂਗੇ। ਤੇ ਜਸਕਰਨ ਸਿੰਘ ਵੀਰ ਜੁੜ ਗਏ, ਸਤਿ ਸ਼੍ਰੀ ਅਕਾਲ ਵੀਰ ਜੀ। ਰਾਏ ਮੁਖਤਾਰ ਜੁੜ ਗਿਆ ਵੀਰ, ਗੁੱਡ ਜੌਬ। ਮਹਾਂਵੀਰ ਸਿੰਘ ਜੁੜ ਗਏ ਨੇ, ਗੁੱਡ। ਸੋ ਲਿੰਕ ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਤੇ ਵਰਿੰਦਰ ਚੀਮਾ ਵੀਰ ਜੁੜ ਗਿਆ, ਗੁੱਡ ਵੀਰ ਜੀ, YouTube ਤੇ ਜੁੜੇ ਨੇ। ਸੋ ਤਾਂ ਕਿ ਹੋਰ ਵੀ ਸੱਜਣ ਆਪਣੇ ਨਾਲ ਲਾਈਵ ਦੇ ਵਿੱਚ ਜੁੜ ਸਕਣ, ਕਿਉਂਕਿ ਇੱਕ ਵੱਖਰਾ ਜਿਹਾ ਜੇ ਕਹਿ ਲਈਏ ਪ੍ਰਦਰਸ਼ਨ ਹੈ ਇਹ।
ਗੁਰਬੀਰ ਬੁੱਟਰ ਵੀਰ ਕਹਿੰਦਾ ਵੀ ਮੁੱਲ ਤਾਂ ਬੀਜ ਦਾ, ਵਾਕਿਆ ਹੀ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਰਾਜਵਿੰਦਰ ਢੰਡੀਵਾਲ ਵੀਰ ਜੁੜ ਗਿਆ ਵਾ। ਧੰਨਵਾਦ ਹੈ ਸਾਰੇ ਸੱਜਣਾਂ ਦਾ, ਜਿੰਨੇ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਚੁਆਈ ਦੇ ਵਿੱਚ ਜੁੜਦੇ ਜੇ, ਦਿਲੋਂ ਧੰਨਵਾਦ ਹੈ ਤੁਹਾਡਾ। ਤੁਸੀਂ ਆਪਣੇ ਚੈਨਲ ਨੂੰ, ਪੇਜ ਨੂੰ ਇੰਨਾ ਪਿਆਰ ਦਿੰਦੇ ਜੇ। ਸੋ ਬਾਕੀ ਕਿਸੇ ਵੀ ਸੱਜਣ ਨੇ ਚੰਗੇ ਪਸ਼ੂ ਦੀ ਆਪਣੇ ਕੋਈ ਵੀਡੀਓ ਬਣਾਉਣੀ ਹੋਵੇ ਜਾਂ ਤੁਸੀਂ ਕੋਈ ਆਪਣੀ ਮੱਝ ਲਾਈਵ ਮਿਲਕਿੰਗ ਕਰਾਉਣੀ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਜੇ। ਪੇਜ ਸਾਡੇ ਤੇ ਜਾ ਕੇ ਨੰਬਰ ਸਾਡਾ ਉੱਪਰ ਮੈਂਸ਼ਨ ਆ। ਪ੍ਰਗਟ ਵੀਰ ਕਹਿੰਦਾ ਵੀ ਵੀਡੀਓ ਜ਼ਰੂਰ ਬਣਾਇਓ, ਅੱਗੇ ਰਵਿੰਦਰ ਸੋਹਲ ਵੀਰ ਦੀ ਵੀਡੀਓ ਰਹਿੰਦੀ ਆ, ਵੀਡੀਓ ਜ਼ਰੂਰ ਰਹਿੰਦੀ ਆ। ਉਹ ਵੀਰ ਤੁਹਾਨੂੰ ਕੀ ਦਸੀਏ ਕਿ ਥੋੜ੍ਹਾ ਸਿਹਤ ਨਹੀਂ ਠੀਕ ਸੀ, ਦੋ ਕੁ ਆਪਰੇਟ ਹੋਏ ਆ ਵੀਰ ਰਵਿੰਦਰ ਦੇ, ਉਹਦੇ ਕਰਕੇ ਜਿਹੜੀ ਵੀਡੀਓ ਨਹੀਂ ਫਾਰਮ ਦੀ ਬਣੀ, ਵੀਰ ਰਵਿੰਦਰ ਸੋਹਲ ਦੇ ਫਾਰਮ ਦੀ।
ਟੋਕਰ ਲਿਆਉਂ ਤੇਰਾ।
ਬਾਕੀ ਉਹ ਨਹੀਂ, ਬਾਲਟੀਆਂ ਕਾ ਥੋੜ੍ਹੀਆਂ ਜਿਹੀਆਂ ਲਾਗੇ ਰੱਖੋ, ਥੱਲੇ ਦੁੱਧ ਦੋਵਾਂ ਦਾ ਮਾੜੀ ਮਾੜੀ ਧਾਰ ਵੱਜਦੀ।
ਹੱਥ ਲਾਗੇ ਕਰਕੇ ਨਾ।
ਜ਼ਰੂਰ ਤੁਹਾਨੂੰ ਵੀਡੀਓ ਜਿਹੜੀ ਇਹ ਫੁੱਲ ਵੀਡੀਓ ਦਿਓਲ ਡੇਅਰੀ ਫਾਰਮ ਦੀ ਕੱਲ੍ਹ ਨੂੰ ਆਪਾਂ ਕਵਰ ਕਰਨੀ ਆ। ਜਿੰਨੇ ਵੀ ਸੱਜਣ ਆਏ ਸਾਰਿਆਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਚੁਆਈ ਤੋਂ ਬਾਅਦ ਆਪਾਂ ਵੀਡੀਓ ਫੁੱਲ ਵੀਡੀਓ ਜਿਹੜੀ ਉਹ ਬਣਾਉਣੀ ਆ, ਸਾਰੇ ਜਾਨਵਰ ਦਿਖਾਵਾਂਗੇ, ਅੰਕਲ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਬਾਕੀ ਜਿੰਨੇ ਵੀ ਸੱਜਣ ਜੇ ਕੋਈ ਲਾਗੋਂ ਆ, ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰਿਓ। ਵੀਰ ਕਹਿੰਦਾ ਵੀ ਫੀਡ ਕਿੰਨੇ ਕਿਲੋ ਪਾ ਰਹੀ ਆ? ਫੀਡ ਵੀਰ ਜੀ ਪੁੱਛ ਕੇ ਦੱਸ ਦਾਂਗੇ, ਦੁੱਧ ਦੇ ਹਿਸਾਬ ਨਾਲ ਤੇ ਜਿੰਨੀ ਕਰਮਾਂ ਵਾਲੀ ਖਾ ਲੈਂਦੀ ਉਹ ਪਾਉਂਦੇ ਹੋਣਗੇ, ਕਿਉਂਕਿ ਆਪਣਾ ਜ਼ੋਰ ਤੇ ਪੂਰਾ ਲਾਈਦਾ ਹੀ ਆ। ਜਗਰੂਪ ਵੀਰ ਕਹਿੰਦਾ ਵੀ ਸਤਿ ਸ਼੍ਰੀ ਅਕਾਲ ਅੰਕਲ ਜੀ, ਜਗਰੂਪ ਦਿਓਲ ਰਾਊਵਾਲ ਤੋਂ। ਧੰਨਵਾਦ ਵੀਰ ਜੀ। ਜੋਬਨ ਸੰਧੂ ਵੀਰ ਜੁੜ ਗਿਆ, ਗੁੱਡ ਵੀਰ। ਇੱਧਰ ਆਪਣੇ ਅਮਰਦੀਪ ਵਿਰਕ ਕਰਨਾਲ ਤੋਂ ਵੀਰ ਜੁੜੇ ਨੇ YouTube ਤੇ, ਮੈਂ ਕਮੈਂਟ ਪਾਉਣ ਤੋਂ ਥੋੜ੍ਹਾ ਲੇਟ ਹੋ ਗਿਆ, ਧੰਨਵਾਦ ਹੈ ਤੁਹਾਡਾ ਬਹੁਤ ਬਹੁਤ। ਅਮਰਦੀਪ ਵਿਰਕ ਕਹਿੰਦਾ ਵੀ 20 ਪਲੱਸ ਕਰਨਾ ਚਾਹੀਦਾ ਵਾ ਦੁੱਧ। ਸੋ ਆਸ ਆ, ਉਮੀਦ ਆ ਬਹੁਤ ਚੰਗੀ, ਕਿਉਂਕਿ ਨਸਲ ਦੇ ਵਿੱਚ ਵੇਖੀਏ ਤੇ ਕੋਈ ਵੀ ਸ਼ੱਕ ਨਹੀਂ ਗਾ। ਕੋਈ 40-50 ਸਾਲ ਦੀ ਨਸਲ ਜਿਹੜੀ ਆ ਪੁਰਾਣੀ ਸਾਂਭੀ ਆ ਤੇ ਉਹ ਤੋਂ ਹੀ ਅੱਗੇ ਚੰਗਾ ਫਲ ਜਿਹੜਾ ਉਹ ਮਿਲਦਾ ਵਾ। ਚੰਗੇ ਸੀਮਨ ਲਾ ਕੇ ਜਾਂ ਕਹਿ ਲਈਏ ਕਿ ਪਸ਼ੂਆਂ ਦੀ ਸਾਂਭ ਸੰਭਾਲ ਵੀ ਅੰਕਲ ਹੁਣੀ ਆਪ ਕਰਦੇ ਆ।
ਇਸ ਚੀਜ਼ ਦਾ ਵੀ ਬੜਾ ਜ਼ਿਆਦਾ ਇੱਕ ਫਰਕ ਪੈਂਦਾ ਹੈ, ਕਿਉਂਕਿ ਜੇ ਸ਼ੌਂਕ ਹੋਵੇ ਤੇ ਮਿਹਨਤ ਹੋਵੇ, ਦੋਵੇਂ ਚੀਜ਼ਾਂ ਇਕੱਠੀਆਂ ਹੋਣ ਤੇ ਫਿਰ ਰੰਗ ਭਾਗ ਲੱਗਦਾ ਵਾ। ਦਲਜੀਤ ਸਿੰਘ ਵੀਰ ਜੁੜ ਗਏ ਨੇ, ਦਲਜੀਤ ਸਿੰਘ ਸਿੱਧੂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰ ਭਗਵਾਨ ਵੀਰ ਦਾਨੇਵਾਲ ਤੋਂ ਜੁੜਿਆ ਵਾ। ਵਧੀਆ ਬਾਈ ਜੀ ਵਧੀਆ, ਤੁਸੀਂ ਸੁਣਾਓ? ਸ਼ੀਸ਼ਾ ਸੰਧੂ ਵੀਰ ਜੁੜ ਗਿਆ, ਅੰਕਲ ਹੋਣਾ ਦਾ ਟੌਪ ਦਾ ਕੰਮ ਆ। ਸੋ ਧੰਨਵਾਦ ਆ ਸਾਰਿਆਂ ਦਾ। ਨੈਕਸਟ ਖਲੀਫਾ ਦੀ ਮਿਲਕਿੰਗ ਵੇਖਣ ਨੂੰ ਮਿਲੂਗੀ। ਖਲੀਫਾ ਦੀ ਵੀਰ ਜੀ ਅਜੇ 6 ਮਹੀਨੇ ਦੀ ਪ੍ਰੈਗਨੈਂਟ ਹੈ ਖਲੀਫਾ, ਤੇ ਕੋਸ਼ਿਸ਼ ਕਰਾਂਗੇ ਇਸ ਵਾਰ ਜ਼ਰੂਰ। ਲਾਈਟ ਕੀ ਕਰਦੀ ਆ? ਲਾਈਵ ਜਦੋਂ ਸੂਈ ਆਪਾਂ ਜ਼ਰੂਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਆਏ ਸੂਏ ਉਹਨੂੰ ਲਾਈਵ ਜ਼ਰੂਰ ਕਰਿਆ ਕਰਾਂਗੇ, ਕਿਉਂਕਿ ਬਹੁਤ ਚੰਗੀ ਮੱਝ ਆ ਉਹ ਵੀ। ਤੇ ਰੋਬਨ ਭੁੱਲਰ ਵੀਰ ਜੁੜ ਗਿਆ, ਸਤਿ ਸ਼੍ਰੀ ਅਕਾਲ ਵੀਰ ਜੀ। ਲਖਵਿੰਦਰ ਸੰਧੂ ਵੀਰ ਜੁੜ ਗਏ ਨੇ, ਨਾਈਸ। ਜਸਕਰਨ ਸਿੰਘ ਕਹਿੰਦੇ ਆ ਕਿ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਸੂਈ ਨੂੰ ਵੀ ਅੰਕਲ ਹੋਣਾ ਨੂੰ ਪੁੱਛ ਕੇ ਦੱਸ ਦਾਂਗੇ, ਤਕਰੀਬਨ ਕੋਈ ਮੈਨੂੰ ਲੱਗਦਾ 2 ਕੁ ਮੰਥ ਦੇ ਲਾਗੇ ਬੰਨੇ ਹੋ ਗਿਆ ਉਹ ਸਮਾਂ। ਸਤਿ ਸ਼੍ਰੀ ਅਕਾਲ ਜੀ, ਡਾਕਟਰ ਸ਼ਲਿੰਦਰ ਸਿੰਘ ਪੰਨੂ ਜੀ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ? ਸੁੱਖ ਨੰਬਰਦਾਰ ਜੁੜ ਗਏ ਨੇ, ਗੁੱਡ। ਮਨਦੀਪ ਭੁੱਲਰ, ਸਤਿ ਸ਼੍ਰੀ ਅਕਾਲ ਅਰਸ਼ੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਰਜੀਤ ਸਿੰਘ ਜੋਹਲ ਜੁੜ ਗਏ ਨੇ। ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਸੱਜਣ ਆਪਣੇ ਲਾਈਵ ਦੇ ਵਿੱਚ ਜੁੜਦੇ ਜੇ। ਪਾਲਾ ਬਲਰਾਮ ਸਤਿ ਸ਼੍ਰੀ ਅਕਾਲ ਕਹਿੰਦੇ ਵਲਟੋਹਾ ਪਰਿਵਾਰ ਨੂੰ।
ਅਰਸ਼ੀ
ਰਣਜੀਤ ਸਿੰਘ ਭੁੱਲਰ ਜੁੜ ਗਏ ਨੇ ਰਾਜੋਕੇ ਤੋਂ।
ਆ ਦੇਖ ਲਓ, ਰਾਤੀ ਤੈਨੂੰ ਆਖਿਆ ਨਾ ਮਤਲਬ ਅਗਲੇ ਪਿਛਲੇ ਥਣ ਦੀ ਚਵਾਈ,
ਹਾਂਜੀ ਹਾਂਜੀ, ਇਹ ਇੱਕ ਗੱਲ ਮੈਂ ਸਾਰਿਆਂ ਨੂੰ ਕਲੀਅਰ ਕਰਦਾ।
ਤੇ ਤੁਹਾਨੂੰ ਮੈਂ ਦੱਸਿਆ ਵੀ
ਵੀਰ ਗੁਰਵਿੰਦਰ ਸੰਧੂ ਵੀ ਜੁੜ ਗਏ ਨੇ ਆਪਣੇ, ਤੇ ਲਵਪ੍ਰੀਤ ਰਤੋਕੇ ਤੋਂ। ਸ਼ੇਰਾ ਸਰਪੰਚ ਸੇਲ ਕਰਨੀ ਨਹੀਂ ਵੀਰ ਜੀ, ਸੇਲ ਦੀ ਨਹੀਂ ਇਹ। ਤੇ ਪ੍ਰਤਾਪ ਸੰਧੂ ਵੀਰ ਜੁੜ ਗਏ ਨੇ, ਕੀ ਹਾਲ ਨੇ?
ਬਾਲਟੀ ਬਾਲਟੀ। ਹਾਂ, ਮੈਂ ਜੋ
ਰਸਾਲ ਸਿੰਘ ਅੰਕਲ ਨੂੰ ਆਪਣੇ ਬੁਲਸ ਦਾ ਸੀਮਨ ਤਿਆਰ ਕਰਾਓ। ਕੋਈ ਨਾ ਜ਼ਰੂਰ ਕੱਲ੍ਹ ਨੂੰ ਆਪਾਂ ਵੀਡੀਓ ਬਣਾਉਣੀ ਆ ਤੇ ਵਿੱਚ ਸਵਾਲ ਇਹ ਜ਼ਰੂਰ ਪੁੱਛਾਂਗੇ। ਸੋ ਇਹ ਖਾਸੀਅਤ ਇੱਕ ਝੋਟੀ ਦੀ ਇਹ ਹੈ ਕਿ ਇਹਦੀ ਅਗਾੜ ਤੇ ਪਛਾੜ ਜਿਹੜੀ ਉਹ ਬਿਲਕੁਲ ਬਰਾਬਰ ਆ।
ਇਹ ਜੂੜ ਇਹਨੂੰ ਨਾ ਨਵਾਂ ਨਵਾਂ ਖਿਜਾਇਆ ਤੇ ਹਾਂ, ਇਹ ਤਾਂ ਕਰਕੇ ਖਿਜਾਇਆ ਵੀ ਸੰਗਤ ਬੈਠੀ ਹੋਵੇ ਤੇ ਕਈ ਵਾਰਾਂ ਫਿਰ ਪਸ਼ੂ ਡਰ ਜਾਂਦਾ ਤੇ ਉਹ ਥੋੜਾ ਜਿਹਾ ਫਿਰ ਕਿਤੇ ਨਾ ਕਿਤੇ ਮਾੜਾ ਮੋੜ ਤਾਂ ਫਿਰ ਪਸ਼ੂ
ਹਾਂਜੀ ਹਾਂਜੀ, ਉਹ ਥੋੜ੍ਹਾ ਜਿਹਾ ਔਲ ਕਰਦੀ ਆ ਜੂੜ ਤੋਂ। ਹਾਂ ਹਾਂਜੀ ਹਾਂਜੀ ਹਾਂਜੀ, ਨਹੀਂ ਵੀਰੇ ਵੇਚਣ ਵਾਲੀ ਨਹੀਂ ਗੀ ਇਹ ਝੋਟੀ।
ਇੱਥੇ ਦੁੱਧ ਰੱਖੋ ਐਂ ਬਿਲਕੁਲ ਸਿੱਧਾ ਮੇਰੇ ਮਗਰਲੇ ਬੰਨੇ ਤੇ ਅਕਸ ਪੂਰਾ ਕੈਮਰੇ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ, ਓਕੇ ਓਕੇ, ਕਿਉਂਕਿ ਇਹੋ ਜਿਹੇ ਹੀਰੇ ਜਿਹੜੇ ਉਹ ਕਿਤੇ ਕਿਤੇ ਪੈਦਾ ਹੁੰਦੇ ਆ। ਅਮਨ ਖਾਨ ਵੀਰ ਜੁੜ ਗਿਆ, ਗੁੱਡ। ਬਲਜੀਤ ਸਿੰਘ ਵੀਰ ਜੁੜ ਗਿਆ ਜੀਤਾ ਨਿੱਕੇ ਸਭਰਾ ਤੋਂ। ਰੋਬਿਨ ਭੁੱਲਰ ਸਤਿ ਸ਼੍ਰੀ ਅਕਾਲ ਵੀਰ ਜੀ। ਸ਼ੇਰਾ ਸਰਪੰਚ ਕਹਿੰਦੇ ਜੀ ਓਕੇ। ਸੋ ਕੋਸ਼ਿਸ਼ ਕਰਦੇ ਆ ਅੰਕਲ ਇੱਥੇ ਬਾਲਟੀ ਲਿਆ ਕੇ ਆਪਾਂ ਇੱਕ ਬਾਲਟੀ ਦੁੱਧ ਕਰ ਲਈਏ।
ਬਿਲਕੁਲ ਇਸੇ ਕਿ ਕਰ ਲੈਣਾ ਆਪਾਂ।
ਹਾਂਜੀ
ਧਿਆਨ ਰੱਖਿਓ, ਇਹ ਕੈਮਰੇ ਦੇ ਵਿੱਚ ਹੀ ਹੈ ਨਾ ਭਾਈ ਆਪਣਾ।
ਹਾਂਜੀ ਹਾਂਜੀ, ਕੈਮਰੇ 'ਚ ਆ, ਕੋਈ ਚੱਕਰ ਨਹੀਂ।
ਕੋਈ ਫਿਕਰ ਨਾ ਕਰੋ ਤੁਸੀਂ, ਚਿੰਤਾ ਨਾ ਕਰੋ। ਇਹ
ਇੱਕੇ ਬਾਲਟੀ ਦੁੱਧ ਕਰ ਲਈਏ।
ਆ ਗਿਆ ਨਾ ਜੀ।
ਹਾਂਜੀ,
ਵਾਹਿਗੁਰੂ, ਹੁਣ ਮਾੜਾ ਜਿਹਾ ਸਾਹ ਲੈਣਾ। ਦਾ ਬੰਦਾ ਜਦੋਂ ਦਾ ਆਪਰੇਸ਼ਨ ਕਰਾਇਆ ਉਦੋਂ ਦਾ ਸਾਹ ਚੜ੍ਹਨ ਲੱਗ,
ਨਹੀਂ ਤਾਂ ਉਹ
ਸਿਹਤ ਡਾਊਨ ਹੋ ਗਈ ਉਦੋਂ ਦੀ।
ਇਹ ਸਾਹ ਹੀ ਚੜ੍ਹਨ ਲੱਗ ਪਿਆ ਜੀ।
ਹਾਂਜੀ ਹਾਂਜੀ,
ਬਦਾਮ ਬਦੂਮ ਖਾਵਾਂਗੇ ਹੁਣ ਸਿਆਲ ਚ।
ਹਾਂ,
ਭਾਂਡਾ ਭੂੰਡਾ ਪਾ ਕੇ ਖਵਾਓ ਇੱਕ ਵਾਰੀ ਸਿਆਲ।
ਕੀ ਕਰਨਾ
ਮਾਂ ਵੀ ਸਿਆਲ 'ਚ ਭਾਂਡਾ ਭੂੰਡਾ ਬਣਾ ਕੇ ਅੰਕਲ ਨੂੰ ਖਵਾਓ, ਕਾਇਮ ਹੋਣ।
ਕਾਇਮ ਅਰਸ਼ ਬਸ ਪੁੱਤ ਥੋੜਾ ਤੇ ਦਰਦ ਹੋਈ 5-6 ਮਹੀਨੇ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਡਾਕਟਰ ਮੇਜਰ ਸਿੰਘ ਅਲਕੜਾ ਜੁੜ ਗਏ ਨੇ, ਧੰਨਵਾਦ ਹੈ ਡਾਕਟਰ ਸਾਹਿਬ ਤੁਹਾਡਾ।
ਇੱਕ ਤਾਂ ਪਿਆ ਜਿਹਾ ਕਰਨਾ ਅਲਕੜਾ ਸਾਹਿਬ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਆ।
ਭਤੀਜ ਆ, ਭਤੀਜ ਮੈਸੇਜ ਕਰਦਾ।
ਹਾਂਜੀ ਹਾਂਜੀ, ਕਮੈਂਟ ਆ ਰਹੇ ਆ। ਫੀਡ ਬਾਰੇ ਕਾਫੀ ਸੱਜਣ ਪੁੱਛਣ ਦਾ ਤੇ ਕੱਲ ਨੂੰ ਆਪਾਂ ਫੁੱਲ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ ਤੇ ਇੱਕ ਵੱਖਰੀ ਵੀਡੀਓ ਫੀਡ ਤੇ ਕੁਝ ਗੱਲਾਂ ਬਾਤਾਂ ਨਹੀਂ ਅੰਕਲ ਦੀ ਵੱਖਰੀ ਵੀਡੀਓ ਪਾਵਾਂਗੇ।
ਇਹ ਕੱਲ ਦੀ ਵੀਡੀਓ ਸਭ ਕੁਝ ਕਰਾਂਗੇ ਜੀ। ਜਗਾਓ ਚਲੋ
ਸੋ ਇੱਥੋਂ ਤੁਸੀਂ ਦੁੱਧ ਤੇ ਫੋਕਸ ਰੱਖਣਾ ਵਾ।
ਜਗਾਓ ਜਗਾ ਯਾਰ, ਚੌੜੀਆਂ ਕਰਕੇ ਜਗਾ।
ਚੌੜੇ ਚੌੜੇ ਇੱਥੇ ਨਾ ਕੰਡਾ ਲੱਗੀ,
ਉਹ ਇੱਕ ਮਿੰਟ ਰੁਕ ਜਾਓ ਅੰਕਲ, ਗੱਡੀ ਦੀ ਲਾਈਟ, ਉਹ ਗੱਡੀ ਦੀ ਲਾਈਟ ਔਨ ਕਰਿਓ ਜੀ।
ਨਹੀਂ ਤੇ ਕੰਡਾ ਇੱਥੇ ਲੈ ਜਾਈਏ।
ਨਹੀਂ, ਉੱਥੇ ਰੱਖ ਦੇ।
ਇੱਥੇ ਲੈ ਆਓ ਤਾਂ ਸਾਰਿਆਂ ਨੂੰ ਵਧੀਆ।
ਨਹੀਂ, ਇੱਥੇ ਲੈ ਜਾਈਏ, ਸਾਰੀ ਸੰਗਤ ਬੈਠੀ ਆ
ਇੱਥੇ ਲੈ ਆਓ,
ਖਲੋਇਆ ਖਲੋਇਆ,
ਭੋਗਾ। ਇੱਥੇ ਕੰਡਾ ਲਿਆ ਦੂੰ, ਉੱਥੇ ਲਾਈਟ ਚਲੇ ਜਾਣ ਨਾ ਉਹਨਾਂ ਨੂੰ।
ਆ ਦੂਜਾ
ਇੱਥੇ ਲੈ ਆਓ, ਕੰਡਾ ਲੈ ਆਓ।
ਪੂਰਾ ਬਾਕਸ ਵਿੱਚ ਰੱਖ ਦੇ,
ਮੈਂ ਨਾ ਬਿਲਕੁਲ ਓਕੇ, ਤੁਸੀਂ ਟੈਨਸ਼ਨ ਨਾ ਲਓ। ਤੇ
ਮੁੜ ਕੇ ਸੰਗਤ ਵਿਖਾ ਦੇਣੀ ਸਾਰੀ ਮਗਰ ਬੈਠੀ।
ਇੱਥੇ ਲਿਆਓ ਥੱਲੇ।
ਕੀ ਕਰਦਾ ਇਸ ਇੱਥੇ ਕੰਡਾ ਲਿਆ,
ਅੰਕਲ ਜੀ ਮੈਂ ਸਵੇਰੇ ਰੱਖਿਆ ਇਦਾਂ ਕੰਡਾ, ਇੱਥੇ ਲੈ ਆਓ।
ਇੱਥੇ ਕੰਡਾ ਰੱਖ, ਇੱਥੇ ਪਛਾਵਾਂ ਪਛੂਵਾਂ ਸਾਰਾ ਨਾ ਚੈੱਕ ਕਰਾ ਕੇ ਤੂੰ ਮੱਝ ਲੈ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਬਾਲਟੀ ਲਿਆਓ ਖਾਲੀ।
ਬਾਲਟੀ ਖਾਲੀ ਮਨਪ੍ਰੀਤ, ਬਾਲਟੀ ਲਿਆ।
ਆ ਕੁਰਸੀ ਪਾਸੇ ਕਰਿਓ ਮਾੜੀ ਆ।
ਵੱਡੀ।
ਹਾਂ,
ਧਿਆਨ ਨਾਲ ਕੈਮਰੇ ਦਾ ਅੱਗੋਂ ਨਾ ਕੋਈ ਲੰਘਿਓ ਜੇ।
ਅੱਗੋਂ ਦੀ ਨਾਲ ਆਉਣਾ।
ਸੋ ਆਈਡੀਆ ਲਾ ਕੇ ਦੱਸੋ ਤੁਸੀਂ, ਗੈਸ ਆਪਣਾ ਆਪਣਾ ਲਾਓ ਕਿ ਕਿੰਨਾ ਦੁੱਧ ਹੋਊਗਾ। ਬਾਲਟੀ ਮਗਰੋਂ ਦੀ ਮਗਰੋਂ ਦੀ, ਚਲ
ਮੂੰਹ ਕਰ ਇਹਦੇ ਦਾ ਮਤਲਬ ਨਹੀਂ ਭਾਜੀ।
ਉਹ ਇਹਦਾ ਉਹ ਜ਼ੀਰੋ ਹੋਈ।
ਤੇ ਹੁਣ
ਜ਼ੀਰੋ ਕਰ ਦੋ।
ਅਜੇ ਨਹੀਂ।
ਰੁਕ ਜਾਓ, ਰੁਕ ਜਾਓ, ਕੋਈ ਨਹੀਂ, ਕਰੋ ਜੋ ਇੱਕ ਮਿੰਟ, ਇੱਕ ਮੈਨੂੰ ਕਲੀਅਰ ਵਿਖਾ ਲੈਣ ਦਿਓ ਜ਼ੀਰੋ।
ਮੈਂ
ਕੋਈ ਨਹੀਂ, ਕੋਈ ਨਹੀਂ।
ਖਾ ਲੈਂਦੇ, ਟੱਕ ਲਵਾ ਲੈਂਦੇ ਕਿੰਨੀ ਕੁ ਹੁੰਦੀ ਆ।
ਨਹੀਂ ਜ਼ੀਰੋ, ਮੈਂ ਤਿਆਰੀ ਕਰ ਰਿਹਾ, ਤਿਆਰੀ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਤੇ ਵਿਖਾਓ,
ਇੱਥੋਂ YouTube ਵਾਲੇ ਜਿਹੜੇ ਆ ਉਹ ਜ਼ੀਰੋ ਦੋਨਾਂ ਨੂੰ ਪ੍ਰੋਪਰ ਇੱਥੋਂ ਕਲੀਅਰ ਦਿਸ ਰਹੀ ਆ।
ਵੇਖੋ ਕਲੀਅਰ
ਠੀਕ ਹੈ ਅੰਕਲ, ਪਾ ਦਿਓ ਦੁੱਧ।
ਅੱਛਾ, ਇੱਥੇ ਕਰੀ ਮਾੜਾ ਜਿਹਾ ਦੇਖ ਕੇ।
ਓਕੇ ਆ। ਹਾਂ ਹਾਂ, ਤੇ ਦੁੱਧ ਪਾਉਣ ਲੱਗੇ ਧਿਆਨ ਨਾਲ ਬਿਲਕੁਲ।
ਇਹ ਬੋਲਦਾ
ਦੋ
ਹੌਲੀ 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 ਹੌਲੀ।
ਮਗਰ ਡੁੱਲ ਗਿਆ ਵੇਲੋ।
ਹੁਣ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਹੀ
ਇਸ ਤਰ੍ਹਾਂ ਹੀ ਕਰਤਾ ਹੁੰਦਾ ਥੋੜਾ ਜਿਹਾ।
ਇਸ ਤਰ੍ਹਾਂ ਹੀ ਕਰਦਾ ਹੁੰਦਾ।
ਇਸੇ ਕਰਕੇ ਤੇ ਅਸੀਂ 3 ਗ੍ਰਾਮ ਤੋਂ 3 ਗ੍ਰਾਮ ਤੋਂ ਵੀ ਅਸੀਂ ਪਿੱਛੇ ਰਹਿ ਗਏ ਫਿਰ
ਥੋੜਾ ਅੰਕਲ ਬਾਲਟੀ ਇੰਨੀ ਉੱਚੀ ਨਾ ਚੁੱਕਿਆ ਕਰੋ, ਥੱਲੇ ਬਹਿ ਜਾਓ ਜਾਂ।
100 ਗ੍ਰਾਮ ਤੇ ਥੱਲੇ।
ਥੱਲੇ ਤੇ ਬਹੁਤ ਮਾਰਨ ਵਾਲੀ ਹੋ ਗਈ।
ਤੈਨੂੰ ਨਾ ਰੋਲਦੀ।
ਆਹੋ, ਇਹ ਨਾ ਰਗੜਾ ਇੱਧਰ ਮਾਰ ਦੇਵੇ ਤੂੰ।
ਉਹ ਨਹੀਂ ਕੁਛ ਹੁੰਦਾ ਭਰਾਵਾ, ਤੂੰ ਚਿੰਤਾ ਨਾ ਕਰ।
ਨਹੀਂ ਨਾ, ਬਾਲਟੀ ਜਿਵੇਂ ਲੀਕ।
ਬਾਲਟੀ ਐਂ ਜਿਵੇਂ ਲੀਕ ਹੁੰਦੀ।
ਨਹੀਂ ਨਹੀਂ, ਉਹ ਬੰਨਿਆਂ ਨਾਲ ਲੱਗਾ ਬਾਲਟੀ
ਅੱਛਾ ਠੀਕ ਆ,
ਨਹੀਂ ਨਹੀਂ, ਬਾਲਟੀ ਨਹੀਂ ਲੀਕ
ਬੰਦਿਆਂ ਦੇ ਵਜਨ ਉਹੀ ਆ।
ਸਾਈਡ ਵਾਲੀ ਕੰਨੀ ਨਾਲ।
ਓਏ ਯਾਰ, ਜਿਹਨੇ ਧਰਤੀ ਮਾਤਾ ਬੜਾ ਕੁਛ ਦਿੱਤਾ ਜੀ ਉਹ ਮਾਸਾ ਜੇ ਥਣ ਚੋਂ ਧਾਰ ਹੀ ਇੱਕ ਨਾ ਹੀ ਤੇ ਫੇਰ ਆ।
ਆਹੋ, ਕੋਈ ਨਹੀਂ, ਕੋਈ ਨਹੀਂ, ਧਰਤੀ ਦੇ ਲੋਕੀ ਧਾਰਾਂ ਪਹਿਲਾਂ ਪਿਆਉਂਦੇ ਹੁੰਦੇ ਸੀ।
ਇੱਕ ਆਰਡਰ ਤੁਸੀਂ ਹਰੇ ਤੋਂ 5 ਗ੍ਰਾਮ ਤੇ ਹਰੇ ਆ।
ਸਾਰਿਆਂ ਦਾ ਆਈਡੀਆ ਜਿਹੜਾ ਗੈਸ ਆ ਉਹ ਗਲਤ ਰਹਿ ਗਿਆ ਵਾ।
ਇਹਨੇ ਰੱਖਣਾ ਵੀ ਕੰਡਾ, ਕੰਡੇ ਨੇ 5 ਗ੍ਰਾਮ
ਅੱਛਾ।
ਤੇ
ਤੋਂ ਉਂਝ ਰੱਖਦਾ ਨਾ।
ਚਲੋ ਪਾਸੇ ਕਰ ਤੂੰ ਪਾਣੀ।
ਲਓ ਜੀ।
ਸੋ ਇੱਥੋਂ ਤੁਹਾਨੂੰ ਦੁੱਧ ਕਲੀਅਰ ਕਰਾ ਦਿੰਨੇ ਆ। ਟੋਟਲ ਦੁੱਧ ਜਿਹੜਾ ਇਸ ਟਾਈਮ ਦਾ ਹੋਇਆ ਵਾ, ਪਹਿਲਾਂ YouTube ਵਾਲੇ ਜਿਹੜੇ ਆ ਉੱਤੇ ਮਾੜਾ ਜਿਹਾ ਪਰਛਾਵਾਂ ਪਾਇਓ ਹੱਥ ਦਾ। ਇੱਥੋਂ ਕਲੀਅਰ ਕਰ ਸਕਦੇ ਜੇ 10 ਕਿਲੋ ਤੇ 660 ਗ੍ਰਾਮ ਜਿਹੜਾ ਹੋਇਆ ਵਾ ਦੁੱਧ, ਇਹ ਦੂਜੀ ਚਵਾਈ ਦਾ ਪੱਕੀ ਦਾ।
ਤੂੰ ਕਹਿੰਦਾ
ਤੇ ਇੱਥੋਂ ਤੁਸੀਂ ਜਿਹੜਾ ਫੇਰ 60 ਗ੍ਰਾਮ ਆਪਾਂ ਇਹ ਵਟੇ ਲਈਏ ਤੇ ਕੰਡਾ ਚੈੱਕ ਕਰਾਈਏ ਨਾਲ।
ਮਨਪ੍ਰੀਤ
ਇੱਥੇ ਪਏ ਵਾਟੇ
ਨਾਲ ਇੱਕ ਜੇ ਉਹ ਗੁੱਥੀ ਹੈਗੀ ਉਹ ਵੀ ਲੈ ਆਓ।
ਉਹ ਵੀ ਹੈਗੀ
ਸੋ 10 ਕਿਲੋ
ਇਹਦੋਂ ਕਿੰਨੇ
ਹੈਗੀ
660 ਗ੍ਰਾਮ ਪ੍ਰੋਪਰ ਦੁੱਧ ਜਿਹੜਾ ਹੋਇਆ ਵਾ। ਇਹ ਕੰਡਾ ਜਿਹੜਾ ਵਾ ਇਹ 2 ਕੁਇੰਟਲ ਵਾਲਾ ਵਾ, ਬਾਕੀ ਉਤਲੇ ਗ੍ਰਾਮ ਜਿਹੜੇ ਉਹ ਇਹ ਨਹੀਂ ਦੱਸਦਾ।
ਹਾਂ, ਨਹੀਂ ਦੱਸਦਾ, 10 ਗ੍ਰਾਮ ਤੱਕ ਨਹੀਂ ਇਹਦਾ।
ਹਾਂਜੀ, ਆ ਕਿਲੋ ਦੀ ਥੈਲੀ ਆਪਾਂ ਜਿਹੜੀ ਨਮਕ ਦੀ ਉਹ ਰੱਖੀ ਆ। 11 ਕਿਲੋ ਨੈਟ ਹੋ ਗਿਆ ਵਾ, 11 ਕਿਲੋ 600 ਤੇ 60 ਗ੍ਰਾਮ।
ਆ ਕਿੰਨੇ ਵਾਲਾ?
ਠੀਕ ਆ, ਥੋੜਾ ਜਿਹਾ ਹੱਥ ਉੱਤੇ ਰੱਖੋ, ਇਹ ਇੱਥੇ
ਇਹ ਕਿਲੋ ਦੇ।
ਕਿਲੋ ਵਾਲੇ।
ਠੀਕ,
ਆ ਕਿਲੋ ਲੈ।
ਆਹੋ,
ਇੱਥੇ ਵਿਖਾ ਦਿਓ ਪਹਿਲਾਂ ਕੈਮਰੇ ਅੱਗੇ, ਕੈਮਰੇ ਅੱਗੇ ਵਿਖਾ ਦਿਓ।
ਤੇ ਅੱਗੇ ਕਰਕੇ ਵਿਖਾਉਣਾ।
ਆਹ ਕਿਲੋ ਦਾ ਵੱਟਾ ਤੁਸੀਂ ਵੇਖ ਸਕਦੇ, ਰੱਖ ਦਿਓ। ਵਜਨ ਹੋ ਗਿਆ ਇਹ 12 ਕਿਲੋ 670 ਗ੍ਰਾਮ। ਇਹ ਵੀ ਕਿਲੋ ਦਾ ਵੱਟਾ ਵਾ ਇੱਕ ਹੋਰ, ਉਹ ਵੀ ਰੱਖਣ ਲੱਗੇ ਨਾਲ। ਸੋ ਵਜਨ ਹੋ ਗਿਆ 13 ਕਿਲੋ 660 ਗ੍ਰਾਮ, ਬਿਲਕੁਲ ਵੀ 10 ਗ੍ਰਾਮ ਦਾ ਵੀ ਜਿਹੜਾ ਫਰਕ ਨਹੀਂ ਪੈਣ ਦਿਆ।
ਤੇ ਸੰਗਤਾਂ ਨੇ ਧਿਆਨ ਇੱਕ ਜ਼ਰੂਰ ਕਰਾਉਣਾ।
ਅੱਧਾ ਕਿਲੋ ਦਾ ਵੱਟਾ ਰੱਖਿਆ ਏ। 14 ਕਿਲੋ 160 ਗ੍ਰਾਮ ਵਜਨ ਬਣਦਾ ਜੇ, 3.5 ਕਿਲੋ ਵਜਨ ਜਿਹੜਾ ਉਹ ਵੱਖਰਾ ਰੱਖਿਆ ਤੇ ਬਾਕੀ ਦੁੱਧ ਆ। ਸੋ ਬਾਕੀ
ਚੁੱਕ ਲਾ, ਬਾਕੀ ਚੁੱਕ ਲਾ ਵਜਨ ਹੁਣ।
ਲੋ ਯਾਰ,
ਇਹ ਜਿਹੜਾ ਇੱਕ ਵਾਰੀ ਤੁਹਾਨੂੰ ਦੁੱਧ ਪਾਸੇ ਕਰਕੇ ਤੇ ਇਕੱਲਾ ਇਕੱਲਾ ਵੱਟਾ ਰੱਖ ਕੇ ਵੀ ਆਪਾਂ ਚੈੱਕ ਕਰਾ ਦਿੰਦੇ ਆ। ਅੰਕਲ ਦੁੱਧ ਚੁੱਕ ਲਓ ਹੁਣ।
ਫੜੋ
10 ਕਿਲੋ 660 ਗ੍ਰਾਮ ਦੁੱਧ ਹੋਇਆ ਜੀ। ਠੀਕ, ਜ਼ੀਰੋ ਕਰੋ ਇਹਨੂੰ।
ਇਹਨੂੰ ਜ਼ੀਰੋ ਕੀਤਾ ਜੇ।
ਹਾਂਜੀ, 1.5 ਕਿਲੋ ਜਿਹੜਾ ਬਾਲਟੀ ਦਾ ਵਜਨ ਹੈ।
ਆ ਵੀ ਆਉਂਦਾ ਜੀ ਭਾਊ।
ਨਹੀਂ ਨਹੀਂ,
ਮੱਝ ਪਛਾਣ
ਹਾਂਜੀ, ਹਾਂ ਵੱਟਾ ਰੱਖੋ ਕਿਲੋ ਵਾਲਾ।
ਰਹਿਣ ਦੇ ਨੇ।
ਜ਼ੀਰੋ ਕਰ ਲਓ।
ਨਹੀਂ ਨਹੀਂ, ਇਹ
ਨਹੀਂ,
ਸਿੰਗਲ ਡੇ ਹੋ ਜੇ।
ਕੋਈ ਚੱਕਰ ਨਹੀਂ, ਰੱਖੋ ਤੁਸੀਂ।
ਸਿੰਗਲਾ ਸਿੰਗਲਾ ਰਹਿਣ ਸਹੀ।
ਨਹੀਂ, ਭਾਵੇਂ ਉਵੇਂ ਵੀ ਆ, ਕੋਈ ਹੈ ਨਹੀਂ ਉਹ।
ਆਹੋ, ਤਰ੍ਹਾਂ ਨਹੀਂ ਦੇਖੋ।
ਹਾਂ,
1 ਕਿਲੋ ਤੇ 10 ਗ੍ਰਾਮ ਦਾ ਵੱਟਾ 1 ਕਿਲੋ ਦਾ ਜਿਹੜਾ ਹੋਇਆ ਵਾ।
ਨਹੀਂ ਪੂਰਾ।
ਆ ਨਮਕ ਵਾਲੀ ਜਿਹੜੀ ਥੈਲੀ ਆ, ਹਾਂ ਰੱਖ ਦੋ।
ਕੁੱਟੀ ਹੈ ਨਾ।
ਪ੍ਰੋਪਰ 2 ਕਿਲੋ ਤੇ 10 ਗ੍ਰਾਮ ਵਜਨ ਜਿਹੜਾ ਹੋਇਆ। ਤੇ ਥੋੜਾ ਪਰਛਾਵਾਂ ਪਾਇਓ ਉੱਤੇ। ਇੱਥੋਂ ਤੁਸੀਂ ਵੇਖ ਸਕਦੇ 10 ਕਿਲੋ ਤੇ 10 ਗ੍ਰਾਮ। ਠੀਕ ਆ, ਉੱਤੇ ਰੱਖ।
ਫਿਰ ਕਿਲੋ ਵਾਲਾ, ਕਿਲੋ ਵਾਲਾ ਰੱਖਿਆ।
ਕਿਲੋ ਵਾਲਾ ਵੱਟਾ ਇੱਕ ਹੋਰ ਰੱਖਤਾ ਨਾਲ। 3 ਕਿਲੋ ਵਜਨ ਜਿਹੜਾ ਪ੍ਰੋਪਰ ਹੋ ਗਿਆ।
ਆ 500 ਵਾਲਾ
ਅੱਧਾ ਕਿਲੋ ਵਾਲਾ ਵੱਟਾ ਰੱਖਤਾ ਨਾਲ।
ਵੇਖੋ 500।
3.5 ਕਿਲੋ, 3.5 ਕਿਲੋ ਵਜਨ ਇਹ ਟੋਟਲ ਆ ਜਿਹੜਾ ਬਣਦਾ ਵਾ। ਸੋ ਜਿਹੜੇ ਸੱਜਣ ਇੱਥੇ ਆਏ ਆ ਉਹਨਾਂ ਨਾਲ ਮਿਲਾ ਦਿੰਨੇ ਆ। ਇੱਥੋਂ ਤੁਸੀਂ ਸੰਗਤ ਵੇਖ ਸਕਦੇ, ਕਾਫੀ ਅੱਜ ਵੀਰ ਭਰਾ ਜਿਹੜੇ ਦੂਰ ਦੇ ਨੇੜੇ ਦੇ ਪਹੁੰਚੇ ਆ ਇਸ ਲਾਈਵ ਮਿਲਕਿੰਗ ਵੇਖਣ ਨੂੰ।
ਚਾਚੀ ਜੀ ਮਾਛੀ ਤੋਂ ਦੂਰੋਂ ਬੜੀ ਪਹੁੰਚੇ ਆ।
ਇਹ ਬਾਬਾ ਜੀ ਹਜ਼ੂਰ ਸਾਹਿਬੋਂ ਆਏ ਆ।
ਤੇ ਹਾਂਜੀ,
ਇਹ
ਬਾਬਾ ਜੀ ਹਜ਼ੂਰ ਸਾਹਿਬ।
ਇਹ ਹਜ਼ੂਰ ਸਾਹਿਬ ਤੋਂ ਆਏ ਆ।
ਬਾਬਾ ਜੀ ਨਿਰਮਲ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਜੀ ਤੋਂ ਪਹੁੰਚੇ ਆ ਅੰਮ੍ਰਿਤਸਰ।
ਠੀਕ ਠੀਕ ਆ। ਸੋ ਸ਼ੁਰੂਆਤ ਕਰਦੇ ਆ ਆਪਾਂ ਬਾਬਾ ਜੀ ਤੋਂ, ਦੋ ਬੋਲ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਆਪਣਾ ਨਗਰ ਕਿਹੜਾ ਜੇ?
ਹਜੂਰ ਸਾਹਿਬ ਨਾਂਦੇੜ।
ਨੰਦੇੜ ਹਜੂਰ ਸਾਹਿਬ।
ਹਾਂਜੀ, ਸ੍ਰੀ ਹਜੂਰ ਸਾਹਿਬ।
ਚੁੱਕ
ਠੀਕ ਹੈ ਜੀ। ਤੇ ਸਪੈਸ਼ਲ ਮਿਲਕਿੰਗ ਕਰ ਵੇਖਣ ਲਈ ਆਏ ਕਿ ਜਾਂ ਮਿਲਣ ਗਿਲਣ?
ਪਤਾ ਮਿਲਣ ਗਿਲਣ ਆਏ ਹਾਂ, ਪਹਿਲਾਂ ਮਿਲਕਿੰਗ ਵੇਖ ਲਈ ਹੈ, ਵਧੀਆ ਲੱਗਾ।
ਠੀਕ ਜੀ, ਠੀਕ ਹੈ। ਤੇ ਕਿਵੇਂ ਲੱਗਾ ਤੁਹਾਨੂੰ ਇਹ ਪ੍ਰਦਰਸ਼ਨ ਵੇਖ ਕੇ?
ਬਿਲਕੁਲ ਬਹੁਤ ਵਧੀਆ ਲੱਗਾ।
ਠੀਕ ਹੈ। ਅੱਜ ਤੱਕ ਜ਼ਿੰਦਗੀ ਦੇ ਵਿੱਚ ਪਹਿਲਣ ਝੋਟੀ ਦਾ ਇੰਨਾ ਦੁੱਧ ਵੇਖਿਆ ਕਿਤੇ?
ਨਹੀਂ, ਮੈਂ ਤਾਂ ਨਹੀਂ ਵੇਖਿਆ, ਫਸਟ ਟਾਈਮ ਹੈ ਮੇਰੇ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਧੰਨਵਾਦ ਹੈ ਤੁਹਾਡਾ ਜੀ ਆਇਆਂ ਨੂੰ ਇੱਥੇ ਪਹੁੰਚਣ ਤੇ। ਤੇ ਇਧਰ ਅੰਕਲ ਆਪਣੇ ਗਿੱਲ ਸਾਹਿਬ ਪਹੁੰਚੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਬੜਾ ਵਧੀਆ ਪ੍ਰਦਰਸ਼ਨ ਰਿਹਾ ਵਾ, ਤੇ ਕੀ ਤੁਸੀਂ ਕਹਿਣਾ ਚਾਹੋਗੇ ਝੋਟੀ ਬਾਰੇ?
ਹਾਂਜੀ, ਬਹੁਤ ਚੰਗੀ, ਬਹੁਤ ਬਹੁਤ ਚੰਗੀ ਝੋਟੀ ਹੈ, ਬਹੁਤ ਮਹਾਰਾਜ ਨੇ ਰੱਖੇ ਸੱਚੇ ਪਾਤਸ਼ਾਹ, ਬਹੁਤ ਚੰਗੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਵੀ ਕਾਫੀ ਸੱਜਣ ਇੱਥੇ ਆਏ ਆ, ਵੀਰ ਗੋਰੇ ਨਾਲ ਤੁਹਾਨੂੰ ਮਿਲਾਉਂਦੇ ਆ।
ਤੇ ਰੱਖੀ 2 ਕਿਲੋ ਇਹਦਾ ਉੱਥੇ ਹੱਥ ਰੱਖ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਦੂਜਾ ਆਪਾਂ ਵਿੱਚੋਂ ਕੱਢ ਲਾਂਗੇ ਪਾ ਦੇ ਸਭ।
ਆਪਣਾ ਪਿੰਡ ਦੱਸ ਦਿਓ ਉਹਦੇ ਨਾਲ ਨਾਲ।
ਆਪਣਾ ਪਿੰਡ ਮਨਾਵਾ ਜੀ।
ਠੀਕ ਹੈ।
ਹਾਂਜੀ।
ਤੇ ਨਾਮ ਆਪਣਾ?
ਹਰਚੰਦ ਸਿੰਘ।
ਹਰਚੰਦ ਸਿੰਘ ਹੈ। ਠੀਕ ਹੈ।
ਹਾਂਜੀ ਵੀਰ ਜੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਦਿਓਲ ਸਾਹਿਬ ਬਣਾਈ ਝੋਟੀ ਨੇ।
ਤੇ ਠੀਕ ਹੈ,
ਬਹੁਤ ਜ਼ਿਆਦਾ ਸਾਡੇ ਇਲਾਕੇ ਨੂੰ ਇਹਨਾਂ ਦੇ ਮਾਣ ਆ ਤੇ ਮਤਲਬ ਬਹੁਤ ਵਧੀਆ ਦੁੱਧ ਕੱਢਿਆ ਝੋਟੀ ਨੇ।
ਠੀਕ ਹੈ ਜੀ,
ਇੰਨਾ ਗੁਹਾਰੀ ਸਾਰੀ ਝੋਟੀ ਨਹੀਂ ਦੁੱਧ ਕੱਢ ਸਕਦੀ।
ਠੀਕ ਹੈ। ਬਿਲਕੁਲ ਬਿਲਕੁਲ, ਇਹ ਤਾਂ ਹੈ।
ਹਾਂਜੀ, ਕਿਉਂਕਿ ਐਡੇ ਵੱਡੇ ਦੁੱਧ ਕੱਢਣੇ ਕੋਈ ਸੌਖੀ ਜਿਹੀ ਗੱਲ ਨਹੀਂ ਗੀ।
ਠੀਕ, ਬਿਲਕੁਲ ਸਹੀ ਗੱਲ ਆ। ਚੌਥੇ ਚੌਥੇ ਸੂਏ ਵੀ ਨਹੀਂ ਮੱਝਾਂ ਤੀਜੇ ਚੌਥੇ ਵੀ ਨਹੀਂ ਦਿੰਦੀਆਂ।
ਹਾਂਜੀ ਹਾਂਜੀ, ਕਿਉਂਕਿ ਇਹਦੀਆਂ ਹਾਨਨਾਂ ਤੇ ਜੀ ਉਤਨਾ ਹੀ ਤੁਰੀਆਂ ਫਿਰਦੀਆਂ ਨੇ, ਉਹਨਾਂ ਦੇ ਖੁਰਲੀਆਂ 'ਚ ਵੀ ਨਹੀਂ ਮੂੰਹ ਅੱਪੜਦੇ।
ਸਹੀ ਗੱਲ ਹੈ, ਸਹੀ ਗੱਲ ਹੈ,
ਜਿੰਨਾ ਦੁੱਧ ਕੱਢ ਗਈ ਬੜੀ ਮਾਣ ਵਾਲੀ ਗੱਲ।
ਇਹਨਾਂ ਦੀ ਗੱਲ ਬੜੀ ਫੇਮਸ ਆ ਕਿ ਇੰਨੇ ਦੀਆਂ ਨਾ ਖੁਰਲੀ ਚ ਮੂੰਹ ਨਹੀਂ ਅੱਪੜਦੇ।
ਸਹੀ ਗੱਲ ਆ। ਨਹੀਂ, ਬਿਲਕੁਲ ਗੱਲ ਸਹੀ ਆ।
ਹਾਂਜੀ
ਤੇ ਘਰ ਖਵਾਉਣੇ ਪੈਂਦੇ ਆ ਤੇ ਫੇਰ ਇਹ
ਤੇ ਗੋਰਾ
ਹਾਂਜੀ, ਨਹੀਂ ਘਰ ਖਵਾਉਣੇ ਪੈਂਦੇ,
ਬਣਦੀਆਂ ਵਾ। ਤੇ ਵੀਰ
ਜੀ ਵੀ ਪਹੁੰਚੇ ਆ,
ਮਿਹਨਤ ਆ ਸਾਰੇ ਪਰਿਵਾਰ ਦੀ।
ਗੋਰਾ ਪਿਸਟਲ ਬੁੱਲ ਵਾਲੇ ਤੇ ਸਮੁੰਦਰ ਬੁੱਲ ਦੋਵੇਂ ਇਹਨਾਂ ਦੇ ਕੋਲ ਆ, ਤੇ ਨਾਲ ਵੀਰ ਭੇਜਾ ਮੁੱਦਕੀ ਤੋਂ, ਇਹ ਵੀ ਨਾਲ ਆਏ ਆ।
ਗੁਰਭੇਜ ਜੀ।
ਤੇ ਹੋਰ ਵੀਰ ਜੀ ਠੀਕ ਠਾਕ ਜੇ?
ਬਹੁਤ ਵਧੀਆ ਜੀ। ਜਿੰਨੇ ਵੀ ਵੀਰ ਆਪਣੇ ਫੇਸਬੁੱਕ ਤੇ YouTube ਤੇ ਜੁੜੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਧੰਨਵਾਦ ਆ ਜਿਹੜੇ ਭਰਾਵਾਂ ਨੇ ਇਹ ਲਾਈਵ ਦੇਖੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਸਭ ਤੋਂ ਵੱਡਾ ਧੰਨਵਾਦ ਅੰਕਲ ਰਸਾਲ ਸਿੰਘ ਦਿਓਲ ਦਾ, ਉਹਨਾਂ ਦੇ ਵੱਡੇ ਭਰਾ ਦਾ, ਉਹਨਾਂ ਦੇ ਬੇਟੇ ਦਾ, ਜਿਨ੍ਹਾਂ ਨੇ ਇਹ ਬਰੀਡ ਸੰਭਾਲ ਕੇ ਰੱਖੀ ਆ ਤੇ ਚੰਗੀਆਂ ਮੱਝਾਂ ਜਿਹੜੀਆਂ ਵੀ ਆਪਾਂ ਨੂੰ ਦਿਖਾ ਰਹੇ ਆ, ਚੰਗੇ ਕੱਟੇ ਆ ਜਿਹੜੇ ਲੋਕਾਂ ਨੂੰ ਦੇ ਰਹੇ ਆ, ਭਾਵੇਂ ਉਹ ਸੀਮਨ ਬੈਂਕਾਂ 'ਚ ਦਿੱਤੇ ਆ, ਭਾਵੇਂ ਉਹ
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਨਾ ਜੀ
ਵੱਡੇ ਭਰਾਵਾ ਆਪਣੇ ਕੋਈ ਸੰਭਾਲਣ ਵਾਲਾ ਲੈ ਗਿਆ,
ਹੂੰ ਹੂੰ
ਤੂੰ ਗਾ ਨਾ
ਤੇ ਵੀ ਚੰਗਾ ਕੰਮ ਕਰ ਰਹੇ ਆ।
ਬਿਲਕੁਲ ਬਿਲਕੁਲ
ਠੀਕ ਆ ਜੀ। ਇਸ ਉਮਰ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਕੋਈ ਰਜਾਈ ਨਹੀਂ ਛੱਡਦਾ, ਹਨਾ।
ਬਿਲਕੁਲ।
ਤੇ ਮੈਂ ਤਾਂ ਜਿੰਨੋਂ ਵੀ ਆਇਆ ਤੇ ਇਹਨਾਂ ਨੂੰ ਆਈਂ ਦੇਖਿਆ।
ਬਸ ਬਿਲਕੁਲ ਪਸ਼ੂਆਂ 'ਚ ਹੀ ਲੱਗੇ ਹੁੰਦੇ।
ਹਾਂ, ਵੀ ਜਦੋਂ ਕਿਤੇ ਮੇਲੇ 'ਚ ਜਾਂਦੇ, ਕਿਤੇ ਵਿਆਹ ਸ਼ਾਦੀ 'ਚ ਜਾਂਦੇ, ਵੇਖ ਕੇ ਨਹੀਂ ਕੋਈ ਕਹਿੰਦਾ ਹੋਊਗਾ ਵੀ ਬਾਪੂ ਇੰਨੀ ਤਿਆਰੀ ਵਾਲਾ ਤੇ ਵੀ ਇਹ ਪਸ਼ੂਆਂ ਦਾ ਕੰਮ ਵੀ ਕਰਦਾ ਹੋਊਗਾ।
ਹਾਂ,
ਸੋਟੀ ਫੜੀ।
ਪਰ ਜਦੋਂ ਘਰੇ ਆਉਣੇ ਆ ਤੇ ਉਦੋਂ ਜਿਵੇਂ ਆਪਣੇ ਮੰਨ ਲਓ ਵੀ ਮਾਲ ਮੰਤਰੀ ਆ, ਵੀ ਉਹ ਪੂਰੀ ਸੇਵਾ ਇਹ ਨਿਭਾਉਂਦੇ ਦੋਵੇਂ ਭਰਾ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਠੀਕ ਠੀਕ ਜੀ।
ਹਾਂਜੀ।
ਤੇ ਵੀਰ ਭੇਜਾ ਵੀ ਆਇਆ ਵਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹੋਰ ਵਧੀਆ ਵਧੀਆ ਵੀਰੇ।
ਤੇ ਕਿੱਦਾਂ ਲੱਗਾ ਪ੍ਰਦਰਸ਼ਨ ਤੁਹਾਨੂੰ?
ਪ੍ਰਦਰਸ਼ਨ ਵੀਰੇ ਬਹੁਤ ਚੰਗਾ ਕੀਤਾ ਝੋਟੀ ਨੇ।
ਠੀਕ ਆ।
ਬਾਕੀ ਇਹੋ ਜਿਹੇ ਹੀਰੇ ਪੈਦਾ ਕਰਨੇ ਮੇਰੇ ਹਿਸਾਬ ਚ ਉਮਰਾਂ ਹੀ ਲੰਘ ਜਾਂਦੀਆਂ ਤੇ ਫਿਰ ਜਾ ਕੇ
ਠੀਕ ਆ। ਆਪਣੇ ਫੋਨਾਂ ਤੋਂ ਵਾਈਫਾਈ ਬੰਦ ਕਰਿਓ, ਕਿਤੇ ਹੋਰ ਤਾਂ ਨਹੀਂ ਚੱਲਣ ਦੇ?
ਵਾਈ ਵਾਈ ਬੰਦ ਕਰਿਆ ਜੀ।
ਕਿਤੇ ਅਰਸ਼ ਸਿਆਂ ਗੱਲ
ਨਹੀਂ ਨਹੀਂ, ਤੁਹਾਡੇ ਤੇ।
ਮੇਰੇ ਤਾਂ ਫੋਨ ਹੀ ਉਧਰ ਪਤਾ ਨਹੀਂ
ਬਣਦੀ ਆ।
ਹਾਂਜੀ।
ਜਾਣੀ ਕਿ ਇਹੋ ਜਿਹੇ ਹੀਰੇ ਪੈਦਾ ਕਰਨੇ ਕੋਈ
ਲਵ ਜੀ ਉਹਨਾਂ ਬੰਦ ਕਰੀ।
ਬਿਲਕੁਲ।
ਖਾਲਾ ਜੀ ਦਾ ਵਾੜਾ ਨਹੀਂ ਗਾ, ਉਮਰਾਂ ਲੰਘ ਜਾਂਦੀਆਂ ਤੇ ਫਿਰ ਜਾ ਕੇ ਕਿਤੇ ਪੈਦਾ ਹੁੰਦੇ ਆ।
ਸਹੀ ਗੱਲ ਜੀ। ਸਹੀ ਗੱਲ।
ਤੇ ਬਾਕੀ ਮੈਂ ਵੇਹਣਾ ਦੋ ਭਰਾਵਾਂ ਦਾ ਨਾ ਪਿਆਰ ਬੜਾ ਜਦੋਂ ਹੀ ਆਈਦਾ।
ਸੱਜਾ
ਬਿਲਕੁਲ ਬਿਲਕੁਲ।
ਹਾਂ ਹਾਂ
ਖੱਬਾ ਕੱਢਦਾ ਭਈਆ।
ਇਹ ਤਾਂ ਹੈਗਾ ਜੀ, ਇਹ ਤਾਂ ਹੈਗਾ ਹੀ ਆ।
ਹਾਂ, ਪਿਆਰ ਬਹੁਤ ਆ।
ਇਹ ਮੈਂ ਗੋਰੇ ਨੂੰ ਗੱਲ ਇੱਕ ਦਿਨ ਦੱਸੀ ਹੈ ਜੀ,
ਸਹੀ।
ਹਾਂ,
ਲਾਈਵ 'ਚ ਦੱਸਣੀ ਚਾਹਣਾ।
ਹਾਂਜੀ।
ਇਹ ਵੱਡੇ ਭਾਊ ਥੋੜੇ ਜਿਹੇ ਗਰਮ ਆ ਤੇ ਮੇਰੀ ਆਦਤ ਹੈ ਥੋੜੀ ਜਿਹੀ ਫਿਰਨ ਤੁਰਨ ਦੀ ਜ਼ਿਆਦਾ।
ਬਿਲਕੁਲ। ਹਾਂ, ਨਹੀਂ ਇਹ ਤਾਂ ਹੈਗੀ ਗੱਲ।
ਤੇ ਮੈਂ ਗੋਰੇ ਨੂੰ ਦੱਸਿਆ ਜਦੋਂ ਮੈਂ ਕਿਹਾ ਵੱਡਾ ਭਾਊ ਆਣ ਕੇ ਗਰਮ ਹੋਵੇ ਨਾ, ਚੁੱਪ ਕਰਕੇ 2 ਮਿੰਟ ਕੰਨਾਂ ਕੇ ਸੀ ਮਾਰ ਲਓ, ਉਹ ਸ਼ਾਂਤ ਹੋ ਜਾਣਗੇ।
ਹੂੰ। ਹਾਂ, ਸਹੀ ਗੱਲ ਆ।
ਵੇਖੋ ਜੀ, ਭਰਾ ਨਹੀਂ ਲੱਭਦੇ। ਅਸੀਂ ਹੁਣ 1971 ਦਾ ਮੇਰਾ ਜਨਮ ਆ, 2 ਸਾਲ ਪਹਿਲਾਂ ਇਹਨਾਂ ਦਾ ਆ, ਪਿਛਲੀ ਉਮਰ 'ਚ ਚਲੇ ਗਏ ਆ।
ਹਾਂ। ਹਾਂਜੀ। ਹਾਂਜੀ। ਬਿਲਕੁਲ।
ਇੱਕੋ ਸਬਜ਼ੀ ਨਾਲ ਦੋਨੇ ਭਾਈ ਰੋਟੀ ਖਾਂਦੇ ਆ। ਰਾਤ ਨੂੰ ਵੀ ਅਸੀਂ ਘੰਟਾ ਡਿਸਕਸ ਆਪਦੀ ਮਾੜੀ ਮੋਟ ਦੁੱਖ ਸੁੱਖ ਸਾਂਝਾ ਕਰਕੇ ਸੌਂਦੇ ਆ।
ਸਹੀ ਸਹੀ ਗੱਲ ਆ।
ਤੇ ਸਭ ਤੋਂ ਪਹਿਲਾਂ ਹੁਣ Majhe Wala Farm channel ਤੇ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਪੰਜਾਬ ਦੀ ਧਰਤੀ ਅੰਦਰ ਦੂਰੋਂ ਨੇੜਿਓਂ ਇਹ ਵੀਡੀਓ ਦੇਖ ਰਹੇ ਸਾਡੀ ਲਾਈਵ ਮਿਲਕਿੰਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ। ਬਿਲਕੁਲ। ਹਾਂਜੀ।
ਤੇ ਦੂਸਰਾ ਧੰਨਵਾਦ ਜਿਹੜੇ ਆਈ ਹੋਈ ਸੰਗਤ ਦਾ।
ਬਿਲਕੁਲ ਜੀ, ਬਿਲਕੁਲ।
ਦੇਖੋ ਗੁਰਪ੍ਰੀਤ ਸਿੰਘ ਜੀ ਮੁੱਦਕੀ ਤੋਂ ਕਿੰਨੀ ਵਾਟ ਆ, ਗੋਰਾ ਜੀ ਕਿੰਨੀ ਵਾਰ ਦੂਰੋਂ ਆਏ ਆ, ਆ ਸਾਰੇ ਕਿੰਨੇ ਕਿੰਨਾ ਨਾਲ ਲਵਾਂ, ਵੀਡੀਓ ਲੰਮੀ ਹੋ ਜਾਏਗੀ।
ਹਾਂਜੀ। ਹਾਂਜੀ। ਹਾਂਜੀ।
ਆ ਸੰਗਤ ਬੜੀ ਦੂਰੋਂ ਆਈ, ਆਪਣੇ ਨਾਲ ਇੰਨਾ ਪਿਆਰ ਕਰਦੇ।
ਬਿਲਕੁਲ ਬਿਲਕੁਲ।
ਵੇਖੋ ਧੁੰਦ ਦਾ ਵੀ ਸਮਾਂ ਆ, ਇਹਨਾਂ ਦਾ ਪਿਆਰ ਅੱਗੇ ਮੇਰਾ ਸਿਰ
ਬਿਲਕੁਲ ਸਹੀ ਹੈ। ਹਾਂਜੀ।
ਬਾਕੀ ਅਰਸ਼ ਸਿਆਂ ਮੇਰੇ ਹਿਸਾਬ ਚ ਰਿਕਾਰਡ ਟੁੱਟ ਜਾਣਾ ਦੋ ਦੰਦ ਦਾ ਹੁਣ ਤੱਕ।
ਝੁਕਦਾ।
ਬਿਲਕੁਲ ਜੀ, ਬਿਲਕੁਲ। ਚਲੋ ਮਾਲਕ ਦੀ ਮਿਹਰ ਚਾਹੀਦੀ ਆ ਸਵੇਰ ਦੀ।
ਹੁਣ ਤੱਕ ਚਲੋ ਕੱਲ ਨੂੰ ਕੁਝ ਵੀ ਆ, ਕੱਲ ਦਾ ਨਾ ਕਾਲ ਆ।
ਨਹੀਂ ਇਸ ਤਰ੍ਹਾਂ ਨਹੀਂ, ਗੱਲ ਸੁਣੋ ਜੀ, ਮੈਂ ਗੱਲ ਤਾਂ ਗੁਰਪ੍ਰੀਤ ਸਿੰਘ ਜੀ, ਇਹ ਰਿਕਾਰਡ ਵਾਲੀ ਆਪਾਂ ਗੱਲ ਨਹੀਂ ਕਰਨੀ, ਕਿਉਂਕਿ ਕਈ ਵਾਰ ਨਾ ਮਹਿੰਦੀ ਸੁੱਕਣ ਤੋਂ ਪਹਿਲਾਂ ਪਹਿਲਾਂ, ਰੰਗ ਚੜ੍ਹਨ ਤੋਂ ਪਹਿਲਾਂ ਪਹਿਲਾਂ ਰਿਸ਼ਤਾ ਛੁੱਟ ਜਾਂਦਾ।
ਹਾਂਜੀ ਹਾਂਜੀ।
ਨਹੀਂ ਨਹੀਂ, ਹੁਣ ਤਾਂ
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਉਹ ਰੰਗ ਚੜਿਆ ਨਹੀਂ ਹੁੰਦਾ ਤੇ ਸਾਗ ਛੁੱਟ ਜਾਂਦਾ।
ਹੁਣ
ਇਹ ਸਵੇਰੇ ਹੀ ਕੋਈ ਉੱਠੇ ਨੌਜਵਾਨ ਅਰਸ਼ ਵਰਗਾ ਤੇ ਉਹ ਆਖੇ ਆ ਭਾਈ
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਉਹ ਬਾਅਦ ਦੀਆਂ ਗੱਲਾਂ,
ਨਹੀਂ ਰਿਕਾਰਡ
ਰਿਕਾਰਡ
ਹਾਲ ਦੀ ਘੜੀ ਰਿਕਾਰਡ
ਰਿਕਾਰਡ।
ਪਤਾ ਕੀ ਆ,
ਹਾਂ
ਟੁੱਟਣ ਨਹੀਂ ਬਣਦੇ ਆ।
ਮੈਂ ਜਿਹੜਾ ਰਿਕਾਰਡ ਆ ਨਾ ਟੁੱਟਣ ਨੂੰ ਬਣਦਾ,
ਹਾਂ
ਬਿਲਕੁਲ।
ਹੋ ਸਕਦਾ ਵੀ ਸਵੇਰ ਨੂੰ ਮੈਂ ਵੀ ਤਿਆਰੀ ਖਿੱਚੀ ਫਿਰਦਾ ਵਾਂ,
ਹਾਂ ਹਾਂ
ਹਾਂ,
ਠੀਕ ਆ, ਵੀ
ਆਹੋ।
ਰਿਕਾਰਡ ਤੋੜ
ਨਾਲੇ ਯਾਰ
ਮੈਂ ਹੁਣ ਵੀ ਮੈਂ ਅਰਸ਼ ਨੂੰ ਫੋਨ
ਆ
ਗੁਰੂ ਸਾਹਿਬ
ਲਾਵਾਂ, ਮੈਂ ਅਰਸ਼ ਨੂੰ ਫੋਨ ਲਾਵਾਂ ਵੀ ਅਰਸ਼ ਆ ਜਾ
ਭਾਊ ਅੱਗੇ ਮਿੰਟ ਇੱਕ ਕਰੋ, ਫਿਰ ਆਪਾਂ ਦਿਨ ਵੀਡੀਓ ਵਿੱਚ ਕਰਾਂਗੇ ਜ਼ਿਆਦਾ ਗੱਲ।
ਹਾਂਜੀ।
ਪਰਸੋਂ ਆਪਾਂ ਆਪਦੀ ਲਾਈਵ ਕਰਨੀ ਆ ਤੇ ਆਪਾਂ ਭਾਊ ਦਾ ਰਿਕਾਰਡ ਤੋੜਨਾ,
ਬਿਲਕੁਲ ਬਿਲਕੁਲ। ਸਹੀ ਗੱਲ ਆ,
ਮਾਫ ਕਰਨਾ,
ਠੀਕ ਆ ਨਾ।
ਇਹ ਤਾਂ ਗੱਲ ਹੈਗੀ।
ਬਾਕੀ ਜਿਹੜੀ ਗੱਲ ਆ ਜੀ,
ਮਹਾਰਾਜ ਦੀ ਬਾਣੀ ਰਾਮ ਵਧਾਵੇ ਸੋ ਵਧੇ ਬਲਕਰ ਵਧੇ,
ਹਾਂ
ਬਸ ਵੀ ਕੁੱਲ
ਹਾਂ,
ਜਿੱਤੇ ਸਤਿਗੁਰ ਦੀ ਰਹਿਮਤ ਆ
ਮਿਲਾ ਕੇ ਸੋਹਣਾ ਪ੍ਰਦਰਸ਼ਨ।
ਉਹੀ ਰਹਿਮਤ, ਪਰਮਾਤਮਾ ਦੀ ਰਹਿਮਤ।
ਬਿਲਕੁਲ ਜੀ, ਬਿਲਕੁਲ। ਅੰਕਲ ਤੁਹਾਡੀ ਗੱਲਬਾਤ ਕਰਾਉਂਦੇ ਆ।
ਇਹ ਗੁਰੇ ਦੀ ਖਾਸੀ ਵੀ ਵੱਡਾ ਭਾਊ ਅੱਗੇ ਜ਼ਰੂਰ
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਮਰੇ ਕਰੇ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਠੀਕ ਠਾਕ ਜੀ ਮਹਾਰਾਜ।
ਤੇ ਕਿਵੇਂ ਫਿਰ ਅੱਜ ਰੰਗ ਭਾਗ ਲੱਗੇ ਆ?
ਇਹ ਰੰਗ ਪ੍ਰਮਾਤਮਾ ਨੇ ਹੀ ਲਾਏ।
ਠੀਕ ਜੀ, ਚਲੋ।
ਇਹ ਸਾਡੇ ਬਾਪੂ ਜੀ ਨੇ ਨਾ 20 ਸਾਲ ਲਗਾਤਾਰ ਬਾਬੇ ਭਾਈ ਝਾੜੂ ਸਾਹਿਬ ਸੇਵਾ ਕੀਤੀ, ਉਹਨਾਂ
ਬੱਲੇ ਬੱਲੇ।
ਅਸੀਂ ਉਹਨਾਂ ਦਾ ਦਿੱਤਾ ਛਕ ਰਹੇ ਹਾਂ ਜੀ, ਪਿਤਾ ਜੀ
ਦੀ ਦੇਣ ਹੀ।
ਠੀਕ ਠੀਕ ਹੈ
ਅਸੀਂ ਕੌਣ ਆ, ਇਹ
ਦਾ ਦਿੱਤਾ,
ਦਿੱਤਾ।
ਰਸਾਲ ਸੋ ਕੌਣ ਆ ਵੀ ਮੰਨਿਆ ਬਰੀਡ ਕਰਨ ਵਾਲਾ, ਉਸੇ ਦੀ
ਅਸੀਂ ਕੁਛ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਬਰੀਡ ਬਣਾਈ ਤੇ ਨਾ ਅੱਜ
ਤੂੰ ਗੁਰਪ੍ਰੀਤ ਗੋਰੇ।
ਹਾਂਜੀ, ਸਹੀ ਗੱਲ ਹੈ।
ਮੰਨਿਆ ਮਹਾਰਾਜ ਦੀ ਕਿਰਪਾ ਆ, ਉਸੇ ਦੇ ਘਰੇ।
ਠੀਕ ਹੈ ਜੀ। ਸੋ ਬਾਕੀ ਗੱਲਬਾਤ ਆਪਾਂ ਸਵੇਰੇ ਫੁੱਲ ਵੀਡੀਓ ਦੇ ਵਿੱਚ ਸਾਰੇ ਇਕੱਲੇ ਇਕੱਲੇ ਸੱਜਣ ਨਾਲ ਕਰਾਂਗੇ। ਸੋ ਜਿੰਨੇ ਵੀ ਭੈਣ ਭਰਾ ਪਹੁੰਚ ਸਕੇ ਜਰੂਰ ਪਹੁੰਚਿਓ ਜੀ।
ਮੈਨੂੰ ਤਾਂ ਇਹ ਉਹੀ।
ਹੈਂਡ ਪਰਾਂ ਵੀ ਕਰ ਲਓ।
ਆਪਾਂ ਫਾਈਨਲ ਮਿਲਕਿੰਗ ਤੋਂ ਬਾਅਦ ਆ ਜਿਹੜੀ ਉਹ ਵੀਡੀਓ ਕਵਰ ਕਰਨੀ ਆ। ਸੋ ਮਿਲਦੇ ਆ ਸਵੇਰੇ 6:15 ਤੇ ਫੇਰ।
ਧੰਨਵਾਦ। ਵੀਡੀਓ ਜਿੰਨੀਆਂ ਵੀ ਲਾਈਵ ਜਿਹੜੇ ਲਾਈਕ ਤੇ ਸ਼ੇਅਰ ਕਰ ਦਿਓ।
ਆਜੋ ਮਨਪ੍ਰੀਤ।
ਪਿਓ ਭਾਜੀ ਵੀਰ ਨੂੰ ਇਹਦਾ ਜ਼ੋਰ ਲੱਗਾ ਹੁਣ।